ਆਓ ਸੰਗਤ ਜੀ, ਅੱਜ ਆਪ ਜੀ ਨੂੰ ਦਰਸ਼ਨ ਕਰਵਾਉਣ ਲੱਗੇ ਹਾਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ। ਇਹ ਇਤਿਹਾਸਕ ਅਸਥਾਨ ਹੈ। ਪਿੰਡ ਬਢੌਰਾ ਮਝੋਲਾ ਉਤਰਾਖੰਡ ਵਿੱਚ ਸਥਿਤ ਹੈ ਇਹ ਪਿੰਡ। ਇੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਵੇਲੇ ਇੱਕ ਉਦਾਸੀਨ ਸਾਧੂ ਅਲਮਸਤ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਤਪ ਅਸਥਾਨ ਨਾਨਕ ਮਤਾ ਸਾਹਿਬ ਦੇ ਪਿੱਪਲ ਹੇਠਾਂ ਧਰਮਸ਼ਾਲਾ ਬਣਾ ਕੇ ਸੇਵਾ ਕਰਦਾ ਸੀ। ਭੰਗਰਨਾਥ ਸਿੱਧ ਤੇ ਉਹਦੀ ਮੰਡਲੀ ਨੇ ਆਪਣੀ ਯੋਗ ਸਾਧਨਾ ਦੀ ਸ਼ਕਤੀ ਨਾਲ ਪਿੱਪਲ ਨੂੰ ਜਲਾ ਦਿੱਤਾ ਸੀ ਤੇ ਧੂਣਾ ਵੀ ਬੁਝਾ ਦਿੱਤਾ ਸੀ। ਬਾਬਾ ਅਲਮਸਤ ਜੀ ਨੂੰ ਮਾਰ ਕੁੱਟ ਕਰਕੇ ਇੱਥੋਂ ਭਜਾ ਦਿੱਤਾ ਸੀ। ਇਹ ਜੋ ਦਰਖਤ ਦੇਖ ਰਹੇ ਹੋ ਆਪ ਜੀ, ਇੱਥੇ ਬਾਬਾ ਅਲਮਸਤ ਜੀ ਦੁਖੀ ਹੋ ਕੇ ਪਿੰਡ ਬਢੌਰਾ ਵਿਖੇ ਇੱਕ ਬੋਹੜ ਹੇਠਾਂ ਆ ਕੇ ਸਮਾਧੀ ਲਾ ਕੇ ਬੈਠ ਗਏ। ਉਹਨਾਂ ਨੇ ਅੰਨ ਜਲ ਤਿਆਗ ਦਿੱਤਾ ਤੇ ਗੁਰੂ ਨਾਨਕ ਸਾਹਿਬ ਜੀ ਦਾ ਧਿਆਨ ਧਰ ਕੇ ਅਰਦਾਸ ਕੀਤੀ, ਆਪਣੇ ਅਸਥਾਨ ਨਾਨਕ ਮਤਾ ਸਾਹਿਬ ਤੇ ਆਪਣੀ ਨਿਸ਼ਾਨੀ ਪਿੱਪਲ ਸਾਹਿਬ ਜੀ ਦੀ ਰੱਖਿਆ ਕਰੋ। ਅੰਤਰਯਾਮੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਰਦਾਸ ਸੁਣੀ ਤੇ ਸੱਚਖੰਡ ਹਰਿਮੰਦਰ ਸਾਹਿਬ ਦੀ ਸੇਵਾ ਬਾਬਾ ਬੁੱਢਾ ਜੀ ਨੂੰ ਸੌਂਪ ਕੇ ਆਪਣੇ ਨਾਲ ਪੰਜ ਪਿਆਰੇ ਭਾਈ ਜੇਠਾ ਜੀ, ਭਾਈ ਪੈੜਾ ਜੀ, ਭਾਈ ਬਿਧੀ ਚੰਦ ਜੀ, ਭਾਈ ਨਿਗਾਹਾ ਜੀ ਤੇ ਭਾਈ ਗਟੂ ਜੀ ਤੇ ਸੰਗਤ ਨੂੰ ਨਾਲ ਲੈ ਕੇ ਨਾਨਕ ਮਤਾ ਸਾਹਿਬ ਵੱਢ ਚਾਲੇ ਪਾ ਦਿੱਤੇ। ਰਾਹ ਵਿੱਚ ਪਿੰਡਾਂ ਤੇ ਸ਼ਹਿਰਾਂ ਤੋਂ ਹੁੰਦੇ ਹੋਏ ਸਿੱਖੀ ਦਾ ਪ੍ਰਚਾਰ ਕਰਦੇ ਕਰਦੇ ਆਪ ਜੀ ਇਸ ਸਥਾਨ ਪਿੰਡ ਬਭੌਰਾ ਪਹੁੰਚੇ। ਜੰਗਲ ਵਿੱਚੋਂ ਕੁਝ ਸੁੱਕੇ ਕਿੱਲੇ ਮੰਗਵਾ ਕੇ ਆਪਣੇ ਹੱਥੀਂ ਧਰਤੀ ਵਿੱਚ ਗੱਡ ਕੇ ਘੋੜੇ ਬੰਨ੍ਹ ਦਿੱਤੇ। ਫਿਰ ਆਪਣੇ ਜੋੜੇ ਲਾਹ ਕੇ ਤੇ ਹੋਰ ਸਮਾਨ ਇੱਥੇ ਹੀ ਛੱਡ ਕੇ ਨੰਗੇ ਪੈਰੀਂ ਨਾਨਕ ਮਤਾ ਸਾਹਿਬ ਗਏ। ਜਲ ਵਿੱਚ ਕੇਸਰ ਮਿਲਾ ਕੇ ਪਿੱਪਲ ਤੇ ਛਿੱਟੇ ਮਾਰੇ ਤਾਂ ਪਿੱਪਲ ਹਰਾ ਭਰਾ ਹੋ ਗਿਆ। ਜਦੋਂ ਭੰਗਰਨਾਥ ਨੇ ਹਰਿਆ ਭਰਿਆ ਪਿੱਪਲ ਵੇਖਿਆ ਤਾਂ ਪੀਲੀਭੀਤ ਰਾਜੇ ਬਾਜ ਬਹਾਦਰ ਕੋਲ ਗੁਰੂ ਸਾਹਿਬ ਦੀ ਸ਼ਿਕਾਇਤ ਕੀਤੀ, ਤੁਹਾਡੇ ਰਾਜ ਤੇ ਕਬਜ਼ਾ ਕਰਨ ਲਈ ਇੱਕ ਕੋਈ ਸ਼ਸਤਰਧਾਰੀ ਯੋਧਾ ਆਇਆ ਹੈ। ਇਹ ਸੁਣ ਕੇ ਰਾਜਾ ਬਾਜ ਬਹਾਦਰ ਆਪਣੀ ਸੈਨਾ ਲੈ ਕੇ ਸਿੱਧਾਂ ਨਾਲ ਗੁਰੂ ਸਾਹਿਬ ਜੀ ਤੇ ਹਮਲਾ ਕਰਨ ਲਈ ਤੁਰ ਪਿਆ। ਜਦੋਂ ਰਾਜੇ ਨੇ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ ਤਾਂ ਚਰਨੀਂ ਢਹਿ ਪਿਆ ਤੇ ਮਾਫ਼ੀ ਮੰਗੀ, ਕਿਉਂਕਿ ਗੁਰੂ ਸਾਹਿਬ ਨੇ ਰਾਜੇ ਬਾਜ ਬਹਾਦਰ ਸਣੇ 52 ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਤੋਂ ਮੁਕਤ ਕਰਵਾਇਆ ਸੀ। ਗੁਰੂ ਸਾਹਿਬ ਜੀ ਤੇ ਰਾਜੇ ਨੇ ਸਿੱਧਾਂ ਨੂੰ ਤਾੜਨਾ ਕੀਤੀ ਤੇ ਇਲਾਕੇ ਤੋਂ ਨਿਕਲ ਜਾਣ ਦਾ ਹੁਕਮ ਕੀਤਾ। ਭੰਗਰਨਾਥ ਤੇ ਉਸਦੀ ਮੰਡਲੀ ਪਹਾੜਾਂ ਵੱਲ ਚਲੀ ਗਈ। ਗੁਰੂ ਜੀ ਨੇ ਜਾਂਦੇ ਹੋਏ ਬਾਬਾ ਅਲਮਸਤ ਜੀ ਨੂੰ ਇਹ ਬਚਨ ਕੀਤੇ ਕਿ ਜਿਵੇਂ ਤੇਰੀ ਅਰਦਾਸ ਪੂਰੀ ਹੋਈ ਹੈ, ਇਸੇ ਤਰ੍ਹਾਂ ਹਰ ਇੱਕ ਦੀ ਅਰਦਾਸ ਪੂਰੀ ਹੋਵੇਗੀ ਤੇ ਅੱਠਾਂ ਪਹਿਰਾਂ ਵਿੱਚ ਇੱਕ ਵਾਰ ਸਾਡੇ ਦਰਸ਼ਨ ਜ਼ਰੂਰ ਹੋਣਗੇ। ਜਿਵੇਂ ਪਿੱਪਲ ਹਰਿਆ ਭਰਿਆ ਹੋਇਆ ਹੈ, ਉਸੇ ਤਰ੍ਹਾਂ ਰਹਿੰਦੀ ਦੁਨੀਆ ਤੱਕ ਸੁੱਕੇ ਸੁੱਕੇ ਵੀ ਹਰੇ ਭਰੇ ਰਹਿਣਗੇ। ਜੋ ਵੀ ਇਸ ਸਥਾਨ ਦੇ ਦਰਸ਼ਨ ਕਰੇਗਾ, ਉਹ ਗੁਰੂ ਨਾਨਕ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੇਗਾ। ਫਿਰ ਗੁਰੂ ਸਾਹਿਬ ਜੀ ਨੇ ਬਾਬਾ ਅਲਮਸਤ ਜੀ ਨੂੰ ਸੇਵਾ ਸੌਂਪ ਕੇ ਪੀਲੀਭੀਤ ਹੁੰਦੇ ਹੋਏ ਅੰਮ੍ਰਿਤਸਰ ਚਲੇ ਗਏ।